ਮੈਂ ਨਿਰੰਜਨ ਸਿੰਘ ਰਖੜਾ, ਪ੍ਰਧਾਨ ਟਾਂਕ ਸ਼ੱਤਰੀ ਸਭਾ ਸ੍ਰੀ ਮੁਕਤਸਰ ਸਾਹਿਬ। ਅੱਜ ਸਾਡੀ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਵਿੱਚ ਸਾਡੀ ਵਰਕਿੰਗ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਮੈਂਬਰ, ਮੇਰੇ ਸੱਜੇ ਪਾਸੇ ਸਰਦਾਰ ਦਰਸ਼ਨ ਸਿੰਘ ਜੀ ਮੱਲਣ ਜੋ ਕੈਸ਼ੀਅਰ ਹੈ, ਉਹਦੇ ਨਾਲ ਅੱਗੇ ਗੁਰਜੀਤ ਸਿੰਘ ਜੀ ਪੱਪਾ ਜੋ ਸਾਡੇ ਦਰਬਾਰ ਕਮੇਟੀ ਬਣੀ ਹੈ ਉਹਦੇ ਮੁੱਖ ਸੇਵਾਦਾਰ ਹੈ, ਉਹਦੇ ਨਾਲ ਹੀ ਅੱਗੇ ਸਰਦਾਰ ਸੁਖਦਰਸ਼ਨ ਸਿੰਘ ਮਾਸਟਰ ਜੋ ਸਾਡੇ ਜਨਰਲ ਸਕੱਤਰ ਹੈ, ਉਹਦੇ ਨਾਲ ਹੀ ਸਰਦਾਰ ਜਗਜੀਤ ਸਿੰਘ ਜੀ ਜੋ ਫੌਜੀ ਸਾਡੀ ਕਮੇਟੀ ਦੇ ਮੈਂਬਰ ਹੈ, ਇੱਧਰ ਸਾਡੇ ਬਾਈ ਮਲਕੀਤ ਸਿੰਘ ਜੀ ਸਰਾਂ ਜੋ ਸਾਡੇ ਸਲਾਹਕਾਰ ਹੈ, ਸਰਦਾਰ ਨੱਥਾ ਸਿੰਘ ਜੀ ਢਿੱਲੋਂ ਜਿਹੜੇ ਕਿ ਸਾਡੇ ਸੀਨੀਅਰ ਮੀਤ ਪ੍ਰਧਾਨ ਹੈ, ਸਰਦਾਰ ਸੁਖਮੰਦਰ ਸਿੰਘ ਜੀ ਬੇਦੀ ਜੋ ਸਾਡੇ ਦਫ਼ਤਰ ਦੇ ਇੰਚਾਰਜ ਹੈ, ਨਾਲ ਹੀ ਬੈਠੇ ਹੈ ਰਿਸ਼ਪਾਲ ਸਿੰਘ ਜੀ ਟੀਟਾ ਜੋ ਸਾਡੇ ਇਹ ਵੀ ਅ, ਮੀਤ ਪ੍ਰਧਾਨ ਹੈ, ਇਹਦੇ ਨਾਲ ਹੀ ਸਾਡੇ ਬਹੁਤ ਐਕਟਿਵ ਦਰਬਾਰ ਕਮੇਟੀ ਉਹਦੇ ਮੈਂਬਰ ਹੈ ਅ, ਖਾਲਸਾ ਰਜਿੰਦਰ ਭਾਰਤੀ ਜੀ। ਅੱਜ ਮੀਟਿੰਗ ਦੇ ਵਿੱਚ ਅਸੀਂ ਇੱਕ ਅਹਿਮ ਫੈਸਲਾ ਲਿਆ ਹੈ ਕਿ ਜਿਹੜੇ ਬੱਚੇ ਸਾਡੇ ਭਾਈਚਾਰੇ ਦੇ, ਟਾਂਕ ਛੱਤਰੀ ਸਭਾ ਭਾਈਚਾਰੇ ਦੇ ਜਿਹੜੇ ਬੱਚੇ ਦਸਵੀਂ ਦੇ ਵਿੱਚੋਂ ਤੇ ਬਾਰ੍ਹਵੀਂ ਦੇ ਵਿੱਚੋਂ ਸੱਤਰ ਪਰਸੈਂਟ ਤੋਂ ਵੱਧ ਅੰਕ ਲੈ ਕੇ ਪਾਸ ਹੋਏ ਹੈ, ਉਹਨਾਂ ਬੱਚਿਆਂ ਦਾ ਅਸੀਂ ਸਨਮਾਨ ਸਮਾਰੋਹ ਕਰਾਂਗੇ। ਜਿੰਨੀ ਜਲਦੀ ਬੱਚੇ ਜਾਂ ਬੱਚਿਆਂ ਦੇ ਮਾਪਿਓ ਇਸ ਖਬਰ ਨੂੰ ਪੜ੍ਹ ਕੇ, ਇਸ ਮੈਸੇਜ ਨੂੰ ਸੁਣ ਕੇ ਮੇਰੇ ਨਾਲ ਸੰਪਰਕ ਕਰ ਸਕਦੇ ਆ, ਟਾਂਕ ਛੱਤਰੀ ਸਭਾ ਸ੍ਰੀ ਮੁਕਤਸਰ ਸਾਹਿਬ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦੇ ਆ, ਉਹ ਸੰਪਰਕ ਕਰਕੇ ਦੱਸ ਸਕਦੇ ਆ ਵੀ ਸਾਡੇ ਬੱਚੇ ਨੇ ਇੰਨੇ ਨੰਬਰ ਲਏ ਆ। ਉਹ ਉਹਦੀਆਂ ਸਾਨੂੰ ਜਦੋਂ ਰਿਪੋਰਟਾਂ ਆ ਜਾਣਗੀਆਂ, ਉਸ ਤੋਂ ਬਾਅਦ ਅਸੀਂ ਇੱਕ ਬਹੁਤ ਵੱਡਾ ਸਮਾਗਮ ਰੱਖਾਂਗੇ ਜਿਹਦੇ ਵਿੱਚ ਉਹਨਾਂ ਬੱਚਿਆਂ ਨੂੰ ਅਸੀਂ ਸਨਮਾਨਿਤ ਕਰਾਂਗੇ। ਤੇ ਸਨਮਾਨਿਤ ਜਿੱਥੇ ਅਸੀਂ ਸਤਿਗੁਰਾਂ ਦੀ ਹਜ਼ੂਰੀ 'ਚ ਕਰਾਂਗੇ, ਉੱਥੇ ਹੀ ਅਸੀਂ ਕੋਈ ਵਿਦਵਾਨ ਸਿੱਖਿਆ ਦੇ ਵਿੱਚੋਂ ਕੋਈ ਅਹ, ਮਹਿਕਮੇ ਵਿੱਚੋਂ ਕੋਈ ਐਸਾ ਸੱਜਣ ਬੁਲਾਵਾਂਗੇ ਜਿਹੜਾ ਕਿ ਉਹ ਬੱਚਿਆਂ ਨੂੰ ਸਾਨੂੰ ਗਾਈਡ ਵੀ ਕਰੂਗਾ ਔਰ ਬੱਚਿਆਂ ਦੇ ਆਉਣ ਵਾਲੇ ਭਵਿੱਖ ਬਾਰੇ ਵੀ ਕੋਈ ਜਾਣਕਾਰੀ ਦੇਊ। ਸੋ ਮੈਂ ਆਪਣੇ ਭਾਈਚਾਰੇ ਨੂੰ ਫਿਰ ਬੇਨਤੀ ਕਰਦਾ ਕਿ ਸਾਡੇ ਭਾਈਚਾਰੇ ਦੇ ਜਿਨ੍ਹਾਂ ਬੱਚਿਆਂ ਦੇ ਇਸ ਸਾਲ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਰਿਜ਼ਲਟ ਆਇਆ ਹੈ, ਦਸਵੀਂ ਚੋਂ ਬਾਰ੍ਹਵੀਂ ਚੋਂ ਸੱਤਰ ਪਰਸੈਂਟ ਤੋਂ ਵੱਧ ਨੰਬਰ ਹੈ, ਉਹ ਬੱਚੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਟੈਲੀਫੋਨ ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਛਿਹੱਤਰ ਪੰਜ ਸੌ ਚੌਦਾਂ। ਕਿਸੇ ਟਾਈਮ ਮੇਰਾ ਹਰ ਟਾਈਮ ਨੰਬਰ ਚੱਲਦਾ ਹੈ, ਜਦੋਂ ਵੀ ਕਿਸੇ ਨੇ ਕੋਈ ਸੰਪਰਕ ਕਰਨਾ ਹੈ, ਉਹ ਬੱਚਾ ਆਪਦਾ ਜੋ ਰਿਜ਼ਲਟ ਆਇਆ ਉਹ ਪਾ ਦੇਣ, ਨਾਲ ਇੱਕ ਫੋਟੋ ਪਾ ਦੇਣ, ਤੇ ਬੜੀ ਛੇਤੀ ਹੀ ਅਸੀਂ ਅ, ਉਹਨਾਂ ਬੱਚਿਆਂ ਦਾ ਸਨਮਾਨ ਕਰਾਂਗੇ। ਧੰਨਵਾਦ।